ਨਾਲ ਹੀ ਸੀ ਉਹਨਾਂ ਦੇ ਪਹਿਲਾਂ ਤਾਂ ਨਾਲ ਸੀ, ਪੰਦਰਾਂ ਸਾਲ ਨਾਲ ਰਹੇ ਹੋ ਤੁਸੀਂ। ਬੋਲੋ, ਨਾਲ ਨਹੀਂ ਸੀ ਸੀ ਕਰੇ ਵੀ ਮੈਂ ਬੋਲੋ, ਨਾਲ ਨਹੀਂ ਸੀ?
ਕਿੱਥੇ ਨਾਲ ਸੀ? ਕਿਹਦੇ ਨਾਲ ਸੀ?
ਮੀਡੀਆ ਤੇ ਬੋਲੋ ਤੁਸੀਂ ਵੀ ਆਹ ਉਦੋਂ ਸ਼੍ਰੋਮਣੀ ਕਮੇਟੀ ਤੁਸੀਂ ਹੈ ਨਹੀਂ ਸੀ।
ਮੈਂ ਤਾਂ ਮੁਕਤਸਰ ਸੀ ਉਦੋਂ। ਮੈਂ ਤਾਂ ਦੋ ਹਜ਼ਾਰ ਸਤਾਰਾਂ ਚ ਆਇਆ।
ਚਲੋ, ਉਦੋਂ ਬੋਲੇ ਸੀ ਮਾਫੀ ਵੇਲੇ?
ਹਾਂ, ਬਹੁਤ ਵਾਰੀ ਆ, ਪੁੱਛੋ।
ਅੱਛਾ ਚਲੋ, ਅਸੀਂ ਤਾਂ ਤੁਹਾਨੂੰ ਪੁੱਛਦੇ ਹਾਂ, ਸਾਡੇ ਜਥੇਦਾਰ
ਤੁਸੀਂ ਮੀਡੀਆ ਦੱਸ ਦਿਓ, ਮੀਡੀਆ 'ਚ ਮੈਂ ਬੋਲ ਦੂੰ।
ਨਹੀਂ ਨਹੀਂ, ਅਸੀਂ ਤਾਂ ਉੱਥੋਂ ਪੁੱਛਣਾ ਨਹੀਂ।
ਹਾਂ, ਹੁਣ
ਨਹੀਂ, ਇੱਕ ਦੋ ਸਵਾਲ ਹੋਰ ਪੁੱਛ ਲਈਏ ਬਾਈ ਜੀ।
ਹਾਂ ਯਾਰ।
ਮਸਾਂ ਤੁਸੀਂ ਸਾਡੇ ਜਥੇਦਾਰ ਹੋ, ਸਾਡੀ ਕੌਮ ਦੇ ਮਹਾਨ।
ਹੁਣ ਮੈਨੂੰ ਮੈਨੂੰ ਇਹਨਾਂ ਨੂੰ ਵੀ ਪੁੱਛ ਲੈਣ ਦਿਓ ਨਾ ਕੁਛ।
ਨਹੀਂ, ਅੱਛਾ, ਆਹ ਵੀ ਬੋਲਦੇ ਮਾੜਾ ਜਿਹਾ ਇਹਨਾਂ ਬਾਰੇ ਜੀ।
ਕਿਹਨਾਂ ਮੈਂ ਸਾਰਾ ਬੋਲ ਕੇ ਤੁਸੀਂ ਕੀਰਤਨ ਸੁਣੋ ਚੱਲ ਕੇ।
ਆਪਣਾ ਬਰਗਾੜੀ ਕਾਂਡ ਵਾਲੇ ਵੀ ਇਹ ਕਿਹਨੇ ਕਰਾਇਆ ਇਹ? ਨਾਂ ਲਿਓ ਜਮਾ ਹਾਂ, ਅਸੀਂ ਤਾਂ ਸਾਰੀ ਉਮਰ ਦੇ ਕੀਰਤਨ ਸੁਣੀ ਜਾਂਦੇ ਆ ਜੀ।
ਚਲੋ।
ਤੁਸੀਂ ਸਾਡੇ ਜਥੇਦਾਰ।
ਅਸੀਂ ਤੁਹਾਡੇ ਤੋਂ ਕੋਈ ਸਵਾਲ ਵੀ ਪੁੱਛਣੇ ਆ ਅਸੀਂ।
ਹਲੇ ਆਰਐਸਐਸ ਦਾ ਆਰਐਸਐਸ ਦਾ ਮਾਫੀ ਬੰਦ ਕਰੋ।
ਸਰ, ਦੱਸੋ ਤਾਂ ਸਹੀ, ਤੁਸੀਂ ਬੰਦੀ ਬੰਦੀ ਸਿੰਘਾਂ ਦੀ ਕਿਉਂ ਨਹੀਂ ਗੱਲ ਕਰਦੇ ਤੁਸੀਂ?
ਕਰੋ ਤੁਸੀਂ। ਬੰਦੀ ਸਿੰਘ ਖਿਲਾਫ ਦੀ ਗੱਲ।
ਹਵਾਰੇ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਸਾਰੇ ਸਾਡੇ ਅੰਦਰ ਬੈਠੇ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਭਾਈ ਅੰਮ੍ਰਿਤਪਾਲ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਤੁਸੀਂ ਸਾਡੇ ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਕਰੋ, ਹਵਾਰਿਆਂ ਦੀ ਵੀ ਗੱਲ ਕਰੋ, ਕਿਉਂ ਨਹੀਂ ਗੱਲ ਕਰਦੇਗੇ? ਦਿੱਲੀ ਨਾਲ ਜਾ ਰਹੀ ਹੈ, ਤੁਹਾਡੀ ਆਪਦੀ ਵੀਡੀਓ ਆਈ ਹੋਈ ਹੈਗੀ ਤੇ ਦਿੱਲੀ ਨਾਲ ਜਾ ਰਹੀ ਹੈ ਸਾਡੀ, ਤੁਹਾਡੀ ਵੀਡੀਓ ਆਈ ਹੋਈ ਹੈਗੀ।
ਇਹ ਵੀਡੀਓ ਆਈ ਆ ਤੁਹਾਡੀ ਵੀ ਦਿੱਲੀ ਨਾਲ ਯਾਰੀ ਆ ਸਾਡੀ।
ਹਾਂ, ਹੁਣ ਭਾਈ ਸਾਹਿਬ, ਸਾਡੇ ਸਵਾਲ ਦੇ ਜਵਾਬ ਦਿਓ ਜੇ ਜਥੇਦਾਰ ਬਣੇ ਹੋਗੇ।